ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬੈਂਗਣ ਦਾ ਭੁਰਥਾ। ਕਿਲੋ ਬੈਂਗਣ ਲਏ ਆ, ਇਹਨਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਹੁਣ ਇਹਨਾਂ ਨੂੰ ਤੇਲ ਲਾ ਲੈਣਾ। ਤੇਲ ਲਾ ਕੇ ਕਰਦ ਦੇ ਨਾਲ ਬਸ ਥੋੜਾ ਕੱਟ ਦੇ ਦੇਣਾ ਵਾ। ਸਾਰਿਆਂ ਨੂੰ ਤੇਲ ਲਾ ਲੈਣਾ। ਤੇਲ ਲਾ ਕੇ ਕਰਦ ਦੇ ਨਾਲ ਐ ਕੱਟ ਦੇ ਦੇਣਾ ਵਾ। ਫਿਰ ਇਹਨਾਂ ਨੂੰ ਗੈਸ ਤੇ ਰੱਖ ਦੇਣਾ। ਸਾਰੇ ਬੈਂਗਣਾਂ ਨੂੰ ਆਪਾਂ ਦੇ ਲੈਣਾ। ਚਲਾ ਲਿਆ ਸੀ ਆਪਾਂ, ਹੁਣ ਇਹਨੂੰ ਬਸ ਬੈਂਗਣ ਨੂੰ ਐ ਰੱਖ ਦੇਣਾ ਇਹਦੇ ਉੱਪਰ, ਪਕਾ ਲੈਣਾ ਚੰਗੀ ਤਰ੍ਹਾਂ। ਬੈਂਗਣ ਆਪਣਾ ਭੁੱਜ ਕੇ ਰੈਡੀ ਹੋ ਗਿਆ ਵਾ। ਹੁਣ ਇਹਨੂੰ ਬਸ ਚੱਕ ਲੈਣਾ ਵਾ। ਚੱਕ ਕੇ ਪਾਣੀ ਪਾ ਕੇ ਰੱਖਿਆ ਵਾ, ਇਹ ਚ ਪਾ ਦੇਣਾ ਵਾ। ਛਿੱਲ ਲੈਣਾ ਇਹਨੂੰ। ਪਾਣੀ ਚੋਂ ਬਾਹਰ ਕੱਢ ਲੈਣਾ, ਬਸ ਇਦਾਂ ਛਿੱਲ ਲੈਣਾ। ਬੈਂਗਣ ਆਪਾਂ ਛਿੱਲ ਲਏ ਸੀ, ਇਹ ਚਾਰ ਬੈਂਗਣ ਕਿਲੋ। ਹੁਣ ਤੜਕਾ ਬਣਾਵਾਂਗੇ। ਕੜਾਹੀ ਗਰਮ ਹੋ ਗਈ ਹੈ, ਸਰੋਂ ਦਾ ਤੇਲ ਪਾ ਲੈਣਾ ਆਪਾਂ। ਡੇਢ ਕੁ ਕੜਛੀ ਸਰੋਂ ਦਾ ਤੇਲ ਪਾ ਲੈਣਾ। ਗਰਮ ਹੋ ਗਿਆ। ਇੱਕ ਚਮਚਾ ਜੀਰੇ ਦਾ, ਇੱਕ ਸਾਬਤ ਧਨੀਆ, ਤਿੰਨ ਮਿਰਚਾਂ ਵਾ ਤੇ ਲਸਣ। ਇਹਨਾਂ ਨੂੰ ਭੁੰਨ ਲੈਣਾ ਆਪਾਂ ਚੰਗੀ ਤਰ੍ਹਾਂ। ਚਾਰ ਪਿਆਜ਼ ਵੱਡੇ ਸਾਈਜ਼ ਦੇ, ਇਹਨਾਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਬੈਂਗਣ ਬਣ ਗਏ, ਇਹਨਾਂ ਨੂੰ ਕੱਟ ਲਾ ਲੈਣਾ ਆਪਾਂ, ਕੱਟ ਦੇਣੇ ਆ ਬਰੀਕ ਬਰੀਕ। ਇਹ ਤਾਂ ਜਲਦੀ ਬਣ ਜਾਂਦੀ ਸਬਜ਼ੀ। ਬੈਂਗਣ ਤਾਂ ਪੱਕੇ ਹੀ ਪਏ ਆ। ਪਿਆਜ਼ ਬਰਾਊਨ ਹੋ ਗਿਆ, ਟਮਾਟਰ ਪਾ ਲੈਣੇ, ਤਿੰਨ ਟਮਾਟਰ। ਹੁਣ ਟਮਾਟਰਾਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਨਮਕ ਦਾ ਇੱਕ ਚਮਚਾ, ਹਲਦੀ ਇੱਕ ਚਮਚਾ, ਮਿਰਚਾਂ ਅੱਧਾ ਚਮਚਾ ਪਾਵਾਂਗੇ। ਪਹਿਲਾਂ ਆਪਣੀ ਹਰੀਆਂ ਮਿਰਚਾਂ ਪਾਈਆਂ ਵੀਆਂ। ਹਲਦੀ ਤੇ ਮਿਰਚਾਂ ਹੀ ਘਰ ਦੀਆਂ ਵਾ, ਇਹਨਾਂ ਦਾ ਕਲਰ ਘੱਟ ਆ ਥੋੜਾ ਜਿਹਾ, ਘਰ ਦੇ ਆ।
ਗਰਮ ਮਸਾਲਾ ਅੱਧਾ ਚਮਚਾ। ਮਸਾਲੇ ਆਪਣੇ ਭੁੱਜ ਗਏ ਚੰਗੀ ਤਰ੍ਹਾਂ। ਹੁਣ ਬੈਂਗਣ ਪਾ ਦੇਣ ਜਿਹੜਾ ਆਪਾਂ ਕੱਟੇ ਸੀ ਬਰੀਕ ਬਰੀਕ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਤਾਂ ਬਸ ਥੋੜਾ ਜਿਹਾ ਟਾਈਮ ਹੀ ਲੱਗਣਾ ਇਹਨੂੰ ਪੱਕਣ ਨੂੰ। ਆ ਮੇਥੀ ਸੁਕਾਈ ਵੀ ਆਪਣੀ ਘਰ ਦੀ ਮੇਥੀ ਪਾ ਦਾਂਗੇ। ਹੁਣ ਇਹਨੂੰ ਚਾਰ ਪੰਜ ਮਿੰਟ ਸੇਕ ਲਵਾ ਲਾਂਗੇ, ਢੱਕ ਦਾਂਗੇ ਇਹਨੂੰ। ਹੁਣ ਭੁਰਤਾ ਆਪਣਾ ਰੈਡੀ ਹੋ ਗਿਆ ਵਾ। ਹੁਣ ਇਹਦੇ ਵਿੱਚ ਧਨੀਆ ਪਾ ਦੇਣਾ।